ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਸੀ ਪਠਾਣਾ, ਪੰਜਾਬ। ਮਹਾਸ਼ਿਵਰਾਤਰੀ ਦੇ ਪਾਵਨ ਤਿਉਹਾਰ ਮੌਕੇ ਸ਼ਹਿਰ ਬਸੀ ਪਠਾਣਾ ਵਿਖੇ ਸ਼ਿਵ ਸ਼ਕਤੀ ਸਮਾਜ ਸੇਵਾ ਦਲ ਬਸੀ ਪਠਾਣਾ ਵੱਲੋਂ ਸੋਲ੍ਹਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਪੁਰਾਤਨ ਸ਼੍ਰੀ ਰਾਮ ਮੰਦਰ ਮੁਹੱਲਾ ਚੱਕਰੀ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਪੁਰਾਤਨ ਸ਼੍ਰੀ ਰਾਮ ਮੰਦਰ ਵਿਖੇ ਹੀ ਸਮਾਪਤ ਹੋਈ।
ਹਾਂਜੀ, ਅੱਜ ਸਮਾਗਮ ਤੇ ਪਹੁੰਚੇ ਜੀ, ਕੀ ਕਹਿਣਾ ਹੈ?
ਸ਼ਿਵਰਾਤਰੀ ਦੇ ਮੌਕੇ ਤੇ ਪਹਿਲਾਂ ਤਾਂ ਮੈਂ ਆਪਣੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਨਿਵਾਸੀਆਂ ਨੂੰ, ਬਸੀ ਦੇ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਬਸੀ 'ਚ ਅੱਜ ਸ਼ੋਭਾ ਯਾਤਰਾ ਸ਼ੁਰੂ ਕਰਨ ਜਾ ਰਿਹਾ ਹੈ, ਕਿਉਂਕਿ ਇਹ ਵਾਕਈ ਸੰਦੇਸ਼, ਮੈਂ ਤਾਂ ਪਹਿਲਾਂ ਵੀ ਬਸੀ ਨੂੰ ਕਹਿਣਾ ਹੁੰਦਾ ਕਿ ਵਾਕਈ ਇੱਕ ਬਸੀ ਪਠਾਣਾ ਜਿਹੜਾ ਸ਼ਹਿਰ ਹੈ, ਇਹ ਜਿੰਨੇ ਸਾਡੇ ਧਾਰਮਿਕ ਪ੍ਰੋਗਰਾਮ ਹੁੰਦੇ ਆ, ਚਾਹੇ ਕੋਈ ਹਿੰਦੂਆਂ ਦੇ, ਚਾਹੇ ਕੋਈ ਸਿੱਖਾਂ ਦੇ, ਚਾਹੇ ਕੋਈ ਜਿੰਨੇ ਵੀ ਆਪਣੇ ਅਹ, ਧਰਮ ਨੇ, ਉਹ ਬੜੇ ਬਹੁਤ ਵਧੀਆ ਤਰੀਕੇ ਨਾਲ ਮਨਾਉਂਦੇ ਆ। ਤੇ ਇੱਕ ਵਧੀਆ ਹੀ ਇਹ ਜਿਹੜਾ ਸੰਦੇਸ਼ ਹੈ, ਇਹ ਮਹਾਰਾਜ ਸਾਹਿਬ ਦਾ ਮਿਹਰ ਸਾਡੇ ਸਿਰ ਤੇ ਰਹਿੰਦਾ। ਤੇ ਆਓ ਸਾਰੇ ਇਕੱਠੇ ਹੋ ਕੇ ਆਪਾਂ ਸ਼ਿਵਰਾਤਰੀ ਦਾ ਤਿਉਹਾਰ ਮਨਾਈਏ, ਤਾਂ ਕਿ ਵਧੀਆ ਆਪਾਂ ਸੰਦੇਸ਼ ਦੇ ਸਕੀਏ। ਬਹੁਤ ਧੰਨਵਾਦ ਜੀ।
ਹਾਂਜੀ, ਅੱਜ ਸ਼੍ਰੀ ਰਾਮ ਮੰਦਿਰ ਕਮੇਟੀ ਵੱਲੋਂ, ਸ਼੍ਰੀ ਸ਼ਿਵ ਸ਼ਕਤੀ ਸ- ਸੇਵਾ ਦਲ ਵੱਲੋਂ ਅ, ਮਹਾਸ਼ਿਵਰਾਤਰੀ ਦੇ ਉਪਲਕਸ਼ ਵਿੱਚ ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਜਿਹੜੀ ਕਿ ਅਸੀਂ ਉਹਦੇ ਲਈ ਸੁਰੱਖਿਆ ਲਈ ਪੁਖਤਾ ਪ੍ਰਬੰਧ ਕੀਤੇ ਨੇ ਤੇ ਮੁੱਖ ਅਫਸਰ ਬਸੀ ਪਠਾਣਾ ਵੀ ਹਾਜ਼ਰ ਨੇ। ਤੇ ਇਹ ਸ਼ੋਭਾ ਯਾਤਰਾ ਹੁਣ ਸਟਾਰਟ ਹੈ ਤੇ ਸਾਰੇ ਨਗਰ 'ਚ ਘੁੰਮ ਕੇ ਇੱਥੇ ਆ ਕੇ ਸਮਾਪਤ ਹੋਏਗੀ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਅੱਜ ਹੀ ਕੱਲ੍ਹ ਨੂੰ ਮਹਾਸ਼ਿਵਰਾਤਰੀ ਦਾ ਤਿਉਹਾਰ ਹੈ ਤੇ ਵੱਖ-ਵੱਖ ਮੰਦਿਰਾਂ 'ਚ ਮਨਾਇਆ ਜਾ ਰਿਹਾ ਹੈ। ਸਾਡੇ ਵੱਲੋਂ ਹਰ ਮੰਦਿਰ ਵਿੱਚ ਅ, ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਤੇ ਸ਼ਹਿਰ ਨਿਵਾਸੀ ਆਪਣਾ ਅ, ਸ਼ਰਧਾ ਨਾਲ ਆਪਣਾ ਮੱਥਾ ਟੇਕਣ ਤੇ ਸਾਰਾ ਅ, ਆਸ਼ੀਰਵਾਦ ਪ੍ਰਾਪਤ ਕਰਨ ਜੀ।
ਸ਼ਿਵਰਾਤਰੀ ਦੇ ਮੌਕੇ ਤੇ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਕੀ ਕਹਿਣਾ ਜੀ ਇਹਦੇ ਬਾਰੇ?
ਭਗਵਾਨ ਸ਼ਿਵ ਦੇ ਅਹ, ਦਰਸ਼ਨ ਕਰਨ ਦਾ ਮੌਕਾ ਮਿਲਿਆ। ਬਸੀ ਪਠਾਣਾ ਦੇ ਸ਼ਹਿਰ ਵਾਸੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਭਗਵਾਨ ਸ਼ਿਵ ਜੀ ਦੀ ਜਿਹੜੀ ਸ਼ੋਭਾ ਯਾਤਰਾ ਹੈ, ਉਹਦੇ ਵਿੱਚ ਆਉਣ ਦਾ ਮੌਕਾ ਮਿਲਦਾ ਹੈ ਔਰ ਭਗਵਾਨ ਦੇ ਦਰਸ਼ਨ ਕਰਕੇ ਜਿਹੜਾ ਮਨ ਹੈ ਬੜਾ ਪ੍ਰਸੰਨ ਹੁੰਦਾ ਹੈ ਔਰ ਜਿਹੜਾ ਸ਼ਹਿਰ ਵਾਸੀਆਂ ਦਾ ਇੱਕ ਜੁੜਤਾ ਤੇ ਪਿਆਰ ਦਾ ਜਿਹੜਾ ਸਲੂਕ ਦੇਖਣ ਨੂੰ ਮਿਲਦਾ ਹੈ। ਬਹੁਤ ਮੈਂ ਭਾਗਾਂ ਨਾਲ ਆਪਣੇ ਆਪ ਨੂੰ ਸਮਝਦਾ ਕਿ ਸਾਨੂੰ ਭਗਵਾਨ ਸ਼ਿਵ ਦੇ ਦਰਸ਼ਨ ਕਰਨ ਦਾ ਹਰ ਇੱਕ ਸਾਲ ਮੌਕਾ ਮਿਲਦਾ ਹੈ ਔਰ ਮੈਂ ਇਸ ਸ਼ਿਵਰਾਤਰੀ ਦੇ ਪਵਿੱਤਰ ਦਿਹਾੜੇ ਤੇ ਮੈਂ ਸਭ ਨੂੰ, ਸ਼ਹਿਰ ਵਾਸੀਆਂ ਨੂੰ, ਬਸੀ ਪਠਾਣਾ ਵਿਧਾਨ ਸਭਾ ਹਲਕਾ ਦੇ ਪਿੰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਪੇਸ਼ ਕਰਦਾ।
ਤੇ ਸਰ, ਅਹ, ਪਾਰਟੀ ਜਿੱਤੀ ਹੈ ਤੇ ਮੁੱਖ ਮੰਤਰੀ ਲਗਾਇਆ ਗਿਆ ਰੇਖਾ ਗੁਪਤਾ ਜੀ ਨੂੰ, ਕੀ ਸੰਦੇਸ਼ ਦੇਣਾ ਚਾਹੁੰਦੇ ਪੰਜਾਬ ਵਾਸਤੇ?
ਭਾਰਤੀ ਜਨਤਾ ਪਾਰਟੀ ਉਹ ਪਾਰਟੀ ਹੈ ਜਿਹਦੇ ਵਿੱਚ ਹਰ ਇੱਕ ਉਹ ਬੰਦਾ ਕੰਮ ਕਰਨ ਵਾਲਾ, ਪਰ ਕੰਮ ਕਰਨ ਵਾਲਾ ਹੋਵੇ, ਸ਼ਰਤ ਇਹ ਹੈ, ਕੰਮ ਕਰਨ ਵਾਲੇ ਬੰਦੇ ਨੂੰ ਭਾਰਤੀ ਜਨਤਾ ਪਾਰਟੀ ਪਿੱਛੇ ਤੋਂ ਚੱਕ ਕੇ ਅੱਗੇ ਲਿਆਉਣ ਦਾ ਮੌਕਾ ਦਿੰਦੀ ਹੈ। ਰੇਖਾ ਗੁਪਤਾ ਦਾ ਨਾਮ ਹੀ ਵੀ ਨਹੀਂ ਸੀ, ਉਹਨਾਂ ਨੂੰ ਚੱਕ ਕੇ ਮਹਿਲਾ ਸਨਮਾਨ ਦਿੱਤਾ। ਮੁੱਖ ਮੰਤਰੀ ਵਜੋਂ ਉਹਨਾਂ ਨੂੰ ਇੱਕ ਇੱਕ ਵਾਰ ਦੇ ਐਮਐਲਏ ਨੂੰ ਮੁੱਖ ਮੰਤਰੀ ਬਣਾਤਾ ਔਰ ਤੁਸੀਂ ਦੇਖੋ ਕਿ ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਦੇ ਕਰਿਸ਼ਮੇ ਕਈ ਸਟੇਟਾਂ ਦੇ ਵਿੱਚ ਕਰ ਚੁੱਕੀ ਹੈ ਜੀ।
Thank you.
ਬਹੁਤ ਧੰਨਵਾਦ।
ਅੱਜ ਅੱਜ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ ਜੀ ਤੇ ਸ਼ਿਵਰਾਤਰੀ ਦਾ ਤਿਉਹਾਰ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਬੋਲੋ ਸਾਰੇ ਹਰ ਹਰ ਮਹਾਦੇਵ, ਜੈ ਕਾਲਾ ਵੀਰ ਬਜਰੰਗੇ। शिवरात्रि का त्योहार है, सबको मिलजुल के मनाना चाहिए।
ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਸੰਦੇਸ਼ ਤਾਂ ਇਹੀ ਹੈ, ਦੇਖੋ ਜਿਹੜਾ ਸਾਡਾ ਤਿਉਹਾਰ ਹੈ ਸ਼ਿਵਰਾਤਰੀ ਦਾ, ਮਿਲ ਜੁਲ ਕੇ ਮਨਾਉਣਾ ਚਾਹੀਦਾ ਹੈ। ਇੱਕ ਇਹ ਸੰਦੇਸ਼ਾ ਲੈ ਕੇ ਆਉਂਦਾ ਹੈ ਵੀ ਮਹਾਦੇਵ ਮਹਾਦੇਵ ਸਭ ਦੇ ਸਾਡੇ ਪਿਤਾ ਜੀ ਹੈ, ਠੀਕ ਹੈ ਨਾ ਜੀ? ਸਾਨੂੰ ਮਿਲ ਜੁਲ ਕੇ ਇਹ ਤਿਉਹਾਰ ਮਨਾਉਣਾ ਚਾਹੀਦਾ।
ਤੇ ਕਿੰਨਵੀਂ ਸ਼ੋਭਾ ਯਾਤਰਾ ਜੀ ਆਪਣੀ?
ਇਹ ਸੋਲ੍ਹਵੀਂ ਵਿਸ਼ਾਲ ਸ਼ੋਭਾ ਯਾਤਰਾ ਬਣਾਈ ਜਾ ਰਹੀ ਹੈ ਜੀ। ਤਕਰੀਬਨ ਅਸੀਂ ਵੀਹ ਪੱਚੀ ਸਾਲ ਤੋਂ ਲੱਗੇ ਹੋਏ ਹਾਂ। ਸਾਡੀ ਤੁਹਾਨੂੰ ਪਤਾ ਹੀ ਹੈ, ਬਹੁਤ ਮਿਹਨਤ ਕਰੀ ਦੀ ਹੈ। ਸਾਡੇ ਸਾਰੇ ਜਿੰਨੇ ਮੈਂਬਰ ਹੈ, ਬਹੁਤ ਮਿਹਨਤ ਕਰਦੇ ਆ।
ਤੇ ਸੁਣਿਆ ਗਿਆ ਕਿ ਪ੍ਰਭਾਤ ਫੇਰੀਆਂ ਵੀ ਕੱਢੀਆਂ ਜਾਂਦੀਆਂ ਸ਼ਿਵਰਾਤਰੀ ਤੋਂ ਥੋੜ੍ਹੇ ਦਿਨ ਪਹਿਲਾਂ ਜੀ।
ਦੇਖੋ ਜੀ, ਤਕਰੀਬਨ ਚਾਰ ਪੰਜ ਦਿਨ ਤੋਂ ਅਸੀਂ ਲਗਾਤਾਰ ਪ੍ਰਭਾਤ ਫੇਰੀਆਂ ਨਿਕਾਲੀਆਂ, ਜਿਸ 'ਚ ਸਾਨੂੰ ਪੂਰੇ ਸ਼ਹਿਰ ਦਾ ਬੜਾ ਸਹਿਯੋਗ ਮਿਲਦਾ ਹੈ। ਸਭ ਤੋਂ ਵੱਡੀ ਗੱਲ ਹੈ, ਦੇਖੋ ਰੱਬ ਦਾ ਨਾਮ ਲੈ ਹੁੰਦਾ, ਇਸ ਤੋਂ ਉੱਪਰ ਕੁਝ ਨਹੀਂ ਹੈਗਾ ਜੀ। ਭੋਲੇ ਨਾਲ ਸਾਡਾ ਸਭ ਕੁਝ ਹੈ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਨੌ-
ਦੇਖੋ, ਵੱਧ ਤੋਂ ਵੱਧ ਮਿਲ ਜੁਲ ਕੇ ਹਿੱਸਾ ਲੈਣਾ ਚਾਹੀਦਾ ਜੀ, ਠੀਕ ਹੈ ਨਾ ਜੀ?
ਨਸ਼ੇ ਤੋਂ ਦੂਰ ਰਹਿਣਾ।
ਨਸ਼ੇ ਤੋਂ ਦੂਰ ਰਹਿਣਾ ਚਾਹੀਦਾ, ਠੀਕ ਹੈ ਨਾ ਜੀ ਗੱਲ? ਨਸ਼ਿਆਂ 'ਚ ਕੁਝ ਨਹੀਂ ਹੈਗਾ। ਸਭ ਤੋਂ ਦੇਖੋ ਭਗਤੀ ਦੇ ਵਿੱਚ ਹੀ ਸਭ ਕੁਝ ਹੈਗਾ, ਭੋਲੇਨਾਥ ਦੀ ਭਗਤੀ ਤੋਂ ਉੱਪਰ ਕੁਝ ਨਹੀਂ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।